ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਜਿਹੜਾ ਆਪਾਂ ਤੀਰਾ ਰੱਖਦੇ ਹੁੰਦੇ ਆਂਗੇ ਕਮੀਜ਼ ਦਾ, ਉਹ ਤੀਰਾ ਆਪਾਂ ਨੇ ਕਿੰਨਾ ਵੱਧ ਰੱਖਣਾ ਹੁੰਦਾਗਾ, ਵੀ ਕਿੰਨੇ ਕਿੰਨੇ ਨਾਪ ਦਾ ਕਿੰਨਾ ਤੀਰਾ ਰੱਖਣਾਗਾ। ਹਮੇਸ਼ਾ ਆਪਾਂ ਨੂੰ ਇਹੀ ਕਮੈਂਟ ਆਉਂਦੇ ਆ ਵੀ ਆਪਾਂ ਤੀਰਾ ਵੱਧ ਕਿੰਨਾ ਰੱਖੀਏ, ਵੀ ਇਹ ਕਿਉਂ ਰੱਖਦੇ ਹੁੰਦੇ ਆ, ਇਹ ਵੀ ਕਮੈਂਟ ਆਉਂਦੇ ਆ। ਇਹ ਕਮੈਂਟਾਂ ਦੇ ਆਪਾਂ ਤੁਹਾਨੂੰ ਸਾਰਾ ਅੱਜ ਜਵਾਬ ਦਿੰਨੇ ਆ ਇਸ ਵੀਡੀਓ 'ਚ। ਵੀਡੀਓ ਨੂੰ ਧਿਆਨ ਨਾਲ ਦੇਖਣਾ। ਪਹਿਲਾਂ ਤਾਂ ਦੇਖੋ ਆਪਾਂ ਤੁਹਾਨੂੰ ਸਮਝਾਉਣੇ ਆ, ਜਿਵੇਂ ਕਿ ਹੁਣ ਆਪਣਾ ਨਾਪ ਹੈਗਾ 17 ਲਾ ਲਓ, 17 ਤੋਂ ਲਾ ਲਓ, 17 ਤੋਂ ਲੈ ਕੇ 20 ਇੰਚ ਤੱਕ ਜਿਹੜੀ ਛਾਤੀ ਦਾ ਨਾਪ ਹੁੰਦਾ, ਉਹਦਾ ਜਿਹੜਾ ਆਪਾਂ ਤੀਰਾ ਰੱਖਣਾ, ਤੀਰਾ ਆਪਾਂ ਉਹਦਾ ਜਿਵੇਂ ਕਿ ਹੁਣ ਆਹ ਕਮੀਜ਼ ਆਪਣੇ ਕੋਲੇ ਸਾਹਮਣੇ ਧਰਿਆ ਪਿਆਗਾ, ਇਹ ਅੱਧਾ ਇੰਚ ਆਪਾਂ ਨੇ ਤੀਰਾ ਉਸ ਹਿਸਾਬ ਨਾਲ ਰੱਖਣਾ, ਅੱਧਾ ਇੰਚ ਤੀਰਾ ਆਪਾਂ ਨੇ ਵਧਾ ਕੇ ਰੱਖਣਾ, ਠੀਕ ਆ ਜੀ। ਨਿਸ਼ਾਨ ਲਾ ਲਓ ਅੱਧਾ ਇੰਚ, ਯਾਨੀ ਕਿ ਜਿਹੜਾ ਬੈਕ ਵਾਲਾ ਕੱਪੜਾ ਉਹ ਵੱਧ ਰੱਖ ਲਓ। ਉਦੋਂ ਬਾਅਦ ਜਿਹੜਾ ਆਪਣਾ ਹੁਣ ਦੇਖੋ 20 ਤੋਂ ਬਾਅਦ ਨਾਪ ਆਉਂਦਾਗਾ, ਜਿਵੇਂ ਹੁਣ 20 ਇੰਚ ਹੋ ਗਿਆ ਛਾਤੀ 'ਚ, 21 ਇੰਚ ਹੋ ਗਿਆ, 22, 23, 24, 25, 25 ਤੱਕ ਦਾ ਜਿਹੜਾ ਨਾਪ ਹੈਗਾ ਉਹ ਆਪਾਂ ਜਿਹੜਾ ਤੀਰਾ ਰੱਖਣਾ, ਉਹ ਰੱਖਣਾ ਆਪਣਾ ਪੌਣਾ ਇੰਚ। ਜਿਵੇਂ ਕਿ ਹੁਣ ਦੇਖੋ ਇਹ ਆਪਾਂ ਜਿਹੜਾ ਕਮੀਜ਼ ਕੱਟਦੇ ਆ, ਇਹਦਾ ਨਾਪ ਹੈਗਾ 23 ਇੰਚ ਛਾਤੀ ਆ, 20.5 ਇਹਦੀ ਕਮਰ ਆ। ਦੇਖੋ ਇਹਦਾ ਦੇਖੋ ਤੀਰਾ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਇਹ ਆਪਾਂ ਨੇ ਪੌਣਾ ਇੰਚ ਰੱਖਿਆ ਹੋਇਆ ਤੀਰਾ, ਠੀਕ ਆ ਜੀ। ਇਹ ਆਪਾਂ ਨੇ ਪੌਣਾ ਇੰਚ ਤੀਰਾ ਰੱਖਣਾਗਾ। ਤੇ ਇਹ ਜੇ ਤੁਸੀਂ ਕਿਸੇ ਵੀ ਨਾਪ ਦਾ ਸੂਟ ਕੱਟਦੇ ਹੋ ਤਾਂ ਆਪਣੀ ਵੀਡੀਓ ਦੇਖ ਕੇ ਤੁਸੀਂ ਇਸ ਦੇ ਹਿਸਾਬ ਨਾਲ ਤੁਸੀਂ ਤੀਰਾ ਪਾ ਸਕਦੇ ਹੋ। ਜਿਹੜਾ ਕਮੀਜ਼ ਆ ਤੁਹਾਡਾ ਬਿਲਕੁਲ ਫਿੱਟ ਆਊਗਾ, ਕੋਈ ਤੁਹਾਡਾ ਜਿਹੜਾ ਗਲਾ ਗਾ ਕਮੀਜ਼ ਦਾ ਪਿੱਛੇ ਬੈਕ ਤੇ ਨਹੀਂ ਜਾਊਗਾ, ਕੋਈ ਟੇਢਾ ਵਿੰਗਾ ਨਹੀਂ ਜਾਊਗਾ, ਜੇ ਤੁਸੀਂ ਸਾਡੇ ਹਿਸਾਬ ਨਾਲ ਜਿਹੜਾ ਬੈਕ ਵਾਲਾ ਤੀਰਾ ਰੱਖੋਗੇ ਤਾਂ, ਠੀਕ ਆ ਜੀ। ਤੇ ਹੁਣ ਆਪਾਂ ਦੇਖੋ ਤੀਰਾ ਰੱਖਿਆਗਾ, ਤੀਰਾ ਆਪਾਂ ਨੇ ਇਹ ਪੌਣਾ ਇੰਚ ਸਮਝ ਲਓ ਰੱਖਿਆਗਾ, ਠੀਕ ਆ ਜੀ। ਇਹ ਛਾਤੀ ਇੰਚ 23 ਆ, ਦੇਖੋ ਆਪਾਂ ਨਿਸ਼ਾਨ ਵੀ ਲਾ ਕੇ ਦਿਖਾਉਣੇ, ਤੁਹਾਨੂੰ ਪਤਾ ਲੱਗੂ। 23 ਇੰਚ ਦੇਖੋ ਆ ਸੀ, 23 ਇੰਚ ਛਾਤੀ ਹੈਗੀ, 23 ਇੰਚ ਦੇ ਛਾਤੀ ਦੇ ਹਿਸਾਬ ਨਾਲ ਵੀ ਤੀਰਾ ਆਪਾਂ ਪੌਣਾ ਇੰਚ ਰੱਖਣਾਗਾ। ਇਹ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਗਾਹਾਂ ਵਾਲੀ ਵੀਡੀਓ ਆਪਾਂ ਪਲੋਈਆਂ ਤੇ ਪਾਵਾਂਗੇ ਵੀ ਪਲੋਈਆਂ ਕਿੰਨੇ ਇੰਚ ਦੀਆਂ ਰੱਖਣੀਆਂ ਚਾਹੀਦੀਆਂ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਠੀਕ ਆ ਜੀ, ਮਿਲਦੇ ਆਪਾਂ ਅਗਲੀ ਵੀਡੀਓ 'ਚ।